ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਵਾਰਡ ਨੰਬਰ 79 ਦੀ ਕੈਂਡੀਡੇਟ ਭਵਨੀਤ ਕੌਰ, ਬੀਜੇਪੀ ਪਾਰਟੀ ਤੋਂ ਬਿਲੋਂਗ ਕਰਦੀ ਹਾਂ। ਜਿਹੜਾ ਅੱਜ ਦਾ ਡੇ ਸੀਗਾ, ਉਹ ਮੇਰਾ ਨੋਮੀਨੇਸ਼ਨ ਫਾਰਮ ਫਿਲਿੰਗ ਡੇ ਸੀਗਾ। ਜੋ ਰੀਜਨਲ ਆਫੀਸਰ ਸਾਡੇ ਇੱਥੇ ਆਏ ਹੋਏ ਆ, ਬਹੁਤ ਗਾਈਡਿੰਗ, ਬੜੇ ਬਲਿਸਫੁਲ ਹਨ। ਜਿਹੜੇ ਸਾਡੇ ਇਲੈਕਸ਼ਨ ਕਮਿਸ਼ਨਰਸ ਇੱਥੇ ਆਏ ਹੈ ਜਾਂ ਆਫੀਸਰਸ ਆਏ ਹੋਏ ਆ, ਉਹ ਵੀ ਬਹੁਤ ਗਾਈਡਿੰਗ ਐਂਡ ਸਪੋਰਟਿੰਗ ਹੈ। ਐਮਸੀਐਲ ਲੁਧਿਆਣਾ ਕਾਫੀ ਅੱਛਾ ਕੰਮ ਕਰ ਰਹੀ ਹੈ। ਹੋਪਫੁਲੀ ਅਗਰ ਸਾਨੂੰ ਅੱਛੀ ਰੇਂਜ ਨਾਲ VOTING ਪੈਂਦੀ ਹੈ, ਅਸੀਂ ਵੀ ਬਹੁਤ ਅੱਛਾ ਕੰਮ ਕਰਕੇ ਦਿਖਾਵਾਂਗੇ।
ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਜਿਹੜਾ ਤੁਸੀਂ ਅੱਗੇ ਕੰਮ ਕਰਾਏ ਹੈ ਇਲਾਕੇ ਦੇ ਵਿੱਚ ਵੀ ਕੌਂਸਲਰ, ਉਹ ਜਦ ਹੋਰ ਵੀ ਵਧੀਆ ਕੰਮ ਹੋਊਗੇ?
ਵੋਟਰਸ ਨੂੰ ਮੇਰੀ ਇੱਕ ਸਿੰਗਲ ਅਪੀਲ ਹੈ, ਪਲੀਜ਼ ਪਾਰਟੀਵਾਦੀ ਤੋਂ ਉੱਪਰ ਉੱਠ ਕੇ ਵੋਟ ਕਰਨਾ। ਕਦੇ ਵੀ ਇਹ ਨਾ ਸੋਚਣਾ ਬੀਜੇਪੀ, ਕਾਂਗਰਸ ਜਾਂ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੂੰ ਹੀ ਵੋਟ ਪਾਣੀ ਹੈ ਮੈਂ, ਜਾਂ ਮੈਂ ਆਪਣੀ ਪਰਟੀਕੂਲਰ ਪਾਰਟੀ ਨੂੰ ਵੋਟ ਪਾਣੀ ਹੈ। ਜਿਹੜੇ ਕਾਉਂਸਲਰ ਇਲੈਕਸ਼ਨਸ ਹੈ ਨਾ, ਮਿਊਨਿਸਪਲ ਲੈਵਲਸ ਦੇ ਇਲੈਕਸ਼ਨ ਹੈ, ਇੱਕ ਤੁਹਾਡੇ ਏਰੀਆ ਦੇ ਇਲੈਕਸ਼ਨਸ ਹੈ, ਮੈਂ ਚਾਹਾਂਗੀ ਕਿ ਜਿਹੜਾ ਏਰੀਏ ਦਾ ਇੰਚਾਰਜ ਤੁਹਾਡੇ ਕੰਮ ਕਰਾ ਰਿਹਾ, ਜਿਹਨੇ ਕਰਾਏ ਹੈ, ਸੈਟਿਸਫਾਈਂਗਲੀ ਕਰਾਏ ਹੈ, ਔਰ ਅਗਰ ਤੁਹਾਡਾ ਉਹਦੇ ਨਾਲ ਐਕਸਪੀਰੀਅੰਸ ਅੱਛਾ ਰਿਹਾ ਤਾਂ ਉਹਨੂੰ ਵੋਟ ਜ਼ਰੂਰ ਕਰਨਾ। ਮੇਰੇ ਹਸਬੈਂਡ ਤੇ ਮੇਰੇ ਫਾਦਰ ਇਨ ਲਾਅ ਸਾਹਿਬ ਪਿਛਲੇ 20 ਸਾਲਾਂ ਤੋਂ ਇੱਥੇ ਨਿਰੰਤਰ ਸੇਵਾ ਕਰ ਰਹੇ ਹੈ। ਫਰੋਮ ਲਾਸਟ 12 ਇਅਰਸ ਮੇਰੇ ਮਦਰ ਇਨ ਲਾਅ ਐਂਡ ਮੇਰੇ ਫਾਦਰ ਇਨ ਲਾਅ ਇੱਥੋਂ ਦੀ ਸੀਟ ਜਿੱਤਦੇ ਆਏ ਹੈ। ਹੁਣ ਜਿਹੜੀ ਥਰਡ ਪੋਜੀਸ਼ਨ ਹੈ ਆਫ ਆਫਰਿੰਗ ਮੈਨੂੰ ਦਿੱਤੀ ਗਈ ਹੈ। ਮੇਰੀ ਇੱਕੋ ਹੀ ਅਪੀਲ ਹੈ ਕਿ if you are satisfied with my services or my family services, please do vote for us. Thank you.
ਦੋਨਾਂ ਨੂੰ ਅੱਜ ਪਾਰਟੀ ਵੱਲੋਂ ਦੋਨੇ ਦੋ ਟਿਕਟਾਂ ਮਿਲੀ ਘਰਦਿਆਂ ਨੂੰ, ਕਿੱਦਾਂ ਦਾ ਮਾਹੌਲ ਹੈ?
ਇੱਕ ਭੈਣ ਨੂੰ ਮਿਲੀ, ਇੱਕ ਭਰਾ ਨੂੰ ਮਿਲੀ ਹੈ, ਮਾਹੌਲ ਤਾਂ ਖੁਸ਼ੀ ਦਾ ਹੀ ਹੋਏਗਾ।
ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਪਰਮਾਤਮਾ ਦੀ ਦਇਆ ਨਾਲ ਅੱਜ ਨੋਮੀਨੇਸ਼ਨ ਫਾਰਮ ਜਿਹੜਾ ਭਰਤਾ ਵਾ ਤੇ ਅਸੀਂ ਉਸ ਮਾਲਕ ਦੇ ਬਹੁਤ ਸ਼ੁਕਰਗੁਜ਼ਾਰ ਆ ਕਿ ਦਾਤੇ ਨੇ ਇੰਨੀ ਦਇਆ ਕੀਤੀ। ਮੇਰੇ ਫਾਦਰ ਸਾਹਿਬ ਪਿਛਲੇ ਮਿਨੀਮਮ 30 ਤੋਂ 40 ਸਾਲਾਂ ਤੋਂ ਨਿਰੰਤਰ ਇਸ ਵਾਰਡ ਦੀ ਸੇਵਾ ਕਰ ਰਹੇ ਨੇ ਤੇ ਮੈਂ ਅੱਗੋਂ ਵੀ ਆਸ ਰੱਖਾਂਗਾ, ਪਰਮਾਤਮਾ ਦਇਆ ਕਰੇਗਾ। ਸਾਡੇ ਇਲਾਕਾ ਨਿਵਾਸੀ ਸਾਡੇ ਨਾਲ ਪਰਿਵਾਰ ਵਾਂਗ ਵਰਤਦੇ ਨੇ ਤੇ ਉਹ ਹਮੇਸ਼ਾ ਸਾਡੇ ਸੁੱਖ ਦੁੱਖ 'ਚ ਸਾਡੇ ਨਾਲ ਖੜਦੇ ਨੇ ਤੇ ਅਸੀਂ ਉਹਨਾਂ ਦੇ ਨਾਲ ਖੜੀਦਾ। ਤੇ ਮੈਨੂੰ ਲੱਗਦਾ 100% ਮਾਲਕ ਦੀ ਦਇਆ ਨਾਲ ਅਸੀਂ ਜਿੱਤ ਹਾਸਲ ਕਰਾਂਗੇ, ਪਰਮਾਤਮਾ ਬਰਕਤ ਪਾਏਗਾ। ਤੇ ਮੈਂ ਇਲਾਕਾ ਨਿਵਾਸੀਆਂ ਨੂੰ ਅਪੀਲ ਕਰਾਂਗਾ ਕਿ ਵੋਟ ਉਹਨੂੰ ਪਾਈਓ ਜਿਹੜਾ ਤੁਹਾਡੇ ਸੁੱਖ ਦੁੱਖ 'ਚ ਤੁਹਾਡੇ ਕੰਮ ਆਉਂਦਾ ਹੈ। ਤੁਹਾਡਾ ਧੰਨਵਾਦ ਜੀ।
ਸਰ, ਵਿਕਾਸ ਦੀ ਗੱਲ ਕਰਾਂਗੇ, ਇਲਾਕੇ ਦੇ ਵਿੱਚ ਵੀ ਦੂਜੀ ਵਾਰੀ ਮੌਕਾ ਮਿਲ ਰਿਹਾ, ਕਿੱਦਾਂ ਦਾ ਮਾਹੌਲ ਹੈ, ਕਿੱਦਾਂ ਦੇ ਕੰਮ ਕਰ ਚੁੱਕੇ ਇਲਾਕੇ ਦੇ ਵਿੱਚ?
ਪਿਛਲੇ ਵੈਸੇ 10 ਸਾਲਾਂ ਤੋਂ ਮੇਰੇ ਫਾਦਰ ਸਾਹਿਬ ਨਿਰੰਤਰ ਉੱਥੋਂ ਐਟ ਪ੍ਰੈਜ਼ੈਂਟ ਕੌਂਸਲਰ ਹੈ ਤੇ ਮਾਲਕ ਦੀ ਦਇਆ ਨਾਲ ਮੈਂ ਤਾਂ ਕਹਾਂਗਾ ਕਿ ਮੈਂ ਵਾਰਡ ਵਿੱਚ ਬਹੁਤ ਕੰਮ ਕੀਤੇ ਆ। ਇਹਦਾ ਜਵਾਬ ਜਿਹੜਾ ਹੈ, ਉਹ ਆਉਣ ਵਾਲੇ ਇਲੈਕਸ਼ਨਾਂ ਦਾ ਰਿਜ਼ਲਟ ਜ਼ਰੂਰ ਦੱਸੇਗਾ। ਅਸੀਂ ਘੱਟੋ ਘੱਟ ਮੇਰੇ ਹਿਸਾਬ ਨਾਲ ਪ੍ਰਮਾਤਮਾ ਦਇਆ ਰੱਖੇ, ਨੀਅਰ ਅਬਾਊਟ 3 ਤੋਂ 4000 ਵੋਟਾਂ ਨਾਲ ਜਿੱਤ ਪ੍ਰਾਪਤ ਕਰਾਂਗੇ। ਇਹ ਆਉਣ ਵਾਲਾ ਸਮਾਂ ਤੁਹਾਡੇ ਸਾਹਮਣੇ ਆਏਗਾ ਜੀ।
ਸਰ, ਕਿਹੜਾ ਤੁਹਾਡਾ ਵਾਰਡ ਕਿਹੜਾ ਜੀ ਨੰਬਰ?
ਵਾਰਡ ਨੰਬਰ 79 ਹੈ ਜੀ ਸਾਡਾ।
ਤੇ ਮੇਰੇ ਵਾਈਫ ਜਿਹੜੇ ਭਵਨੀਤ ਕੌਰ, ਇਹ ਇਲੈਕਸ਼ਨ ਉੱਥੋਂ ਲੜ ਰਹੇ ਆ ਭਾਰਤੀ ਜਨਤਾ ਪਾਰਟੀ ਤੋਂ।
ਫਾਰਮ ਭਰਨ ਆਏ ਹੋ?
ਦੇਖੋ, ਅਸੀਂ ਤਾਂ ਤਕਰੀਬਨ ਮੇਰਾ ਦੂਜੀ ਪੁਸ਼ਤ ਹੈ, ਹਮੇਸ਼ਾ ਅਸੀਂ ਬੀਜੇਪੀ ਦੇ ਕਾਰਜਕਰਤਾ ਰਹੇ ਹਾਂ, ਪਰ ਇਸ ਵਾਰੀ ਪਾਰਟੀ ਨੇ ਜਿਸ ਤਰ੍ਹਾਂ ਦੋਨੋਂ ਮੇਰੇ ਇੱਕ ਪਰਿਵਾਰ 'ਚ ਦੋ ਸੀਟਾਂ ਦਾ ਕਾਨੂੰਨ ਨਹੀਂ ਹੈ, ਪਰ ਪਾਰਟੀ ਨੇ ਸਾਡੀ ਸੇਵਾ ਦੇਖਦੇ ਹੋਏ ਅੱਜ ਸਾਡੇ ਇੱਕ ਵਰਕਰ ਦੀ ਮਿਹਨਤ ਪੂਰੀ ਕੀਤੀ ਹੈ ਤੇ ਮੈਂ ਪਾਰਟੀ ਦਾ ਬਹੁਤ ਬਹੁਤ ਧੰਨਵਾਦ ਹਾਂ, ਦੇਬੀ ਜੀ ਦਾ, ਖਾਸ ਕਰਕੇ ਜਿਹੜੇ ਸਾਡੇ ਹਲਕਾ ਇੰਚਾਰਜ ਹੈ, ਕਿਉਂਕਿ ਉਹ ਇੱਕ ਇੱਕ ਕਾਰਜਕਰਤਾ ਦੇ ਪੈਨੀ ਨਜ਼ਰ ਰਹਿੰਦੀ ਕੌਣ ਕਿੰਨਾ ਕੰਮ ਕਰਦਾ ਹੈ। ਕੰਮ ਦੇ ਆਧਾਰ ਤੇ ਪਾਰਟੀ ਨੇ ਇਸ ਵਾਰੀ ਟਿਕਟਾਂ ਦਿੱਤੀਆਂ। ਮੈਂ ਬਹੁਤ ਬਹੁਤ ਪਾਰਟੀ ਦਾ ਧੰਨਵਾਦ ਕਰਦਾ, ਖਾਸ ਕਰਕੇ ਇੱਕ ਹਲਕਾ ਇੰਚਾਰਜ ਗੁਰਦੇਵ ਸ਼ਰਮਾ ਦੇਬੀ ਜੀ, ਬਿੱਟੂ ਜੀ, ਸਾਡੇ ਪੰਜਾਬ ਪ੍ਰਧਾਨ ਜਾਖੜ ਜੀ, ਪਰਮਿੰਦਰ ਬਰਾੜ ਜੀ, ਚਾਹੇ ਸਾਡੇ ਜ਼ਿਲ੍ਹਾ ਪ੍ਰਧਾਨ ਰਜਨੀਸ਼ ਧੀਮਾਨ ਜੀ, ਮੰਡਲ ਪ੍ਰਧਾਨ ਰਜੀਵ ਸ਼ਰਮਾ ਜੀ, ਜਿਨ੍ਹਾਂ ਦੇ ਕਰਕੇ ਅੱਜ ਅਸੀਂ ਇੱਥੇ ਖੜ੍ਹੇ ਹਾਂ। ਤੇ ਹੁਣ ਅਸੀਂ ਮਿਹਨਤ ਕਰਕੇ, ਕਿਉਂਕਿ ਅੱਜ ਪਾਰਟੀ ਦੇਖੋ ਫਾਈਲ ਭਰੀ ਗਈ, ਠੀਕ ਹੋ ਗਿਆ ਸਭ ਕੁਝ, ਹੁਣ ਸਿੰਬਲ ਲੈ ਕੇ ਅਸੀਂ ਕਮਲ ਦਾ ਫੁੱਲ ਲੋਕਾਂ 'ਚ ਉਤਰਾਂਗੇ ਹਮੇਸ਼ਾ ਦੀ ਤਰ੍ਹਾਂ। ਮੈਨੂੰ ਲੱਗਦਾ ਜਿੱਦਾਂ ਲੋਕ ਸਾਨੂੰ ਪਹਿਲਾਂ ਪਿਆਰ ਕਰਦੇ, ਜਿੱਦਾਂ ਪਹਿਲਾਂ ਜਿੱਤਦੇ ਆ, ਇਸ ਵਾਰ ਵੀ ਜਿੱਤਾਂਗੇ।
ਸਰ, ਕਿਹੜੇ ਕਿਹੜੇ ਕੰਮ ਇਲਾਕੇ ਜਿਹੜੇ ਜਿਹੜੇ ਨਹੀਂ ਹੋ ਰਹੇ, ਤੁਸੀਂ ਜਿੱਤਦੇ ਹੋ ਤੇ ਕਰਵਾਓਗੇ?
ਲਗਾਤਾਰ ਕੰਮ ਕਰ ਰਹੇ ਜੀ, ਐਸਾ ਤਾਂ ਕੋਈ ਕੰਮ ਛੱਡੀ ਦਾ ਹੀ ਨਹੀਂ। ਮਿਹਨਤ ਕਰੀਦੀ ਹੈ, ਜਦੋਂ ਪ੍ਰਮਾਤਮਾ ਵੱਲੋਂ ਲੋੜ ਪਏਗੀ ਹਰ ਕੰਮ 'ਚ ਮਿਹਨਤ ਕਰਾਂਗੇ। ਜਿੰਨੇ ਵੀ ਰੁਕੇ ਹੋਏ ਕੰਮ ਹੈ ਉਹ ਜ਼ਰੂਰ ਕਰਾਵਾਂਗੇ, ਚਾਹੇ ਉਹ ਕੰਮ ਕਰਪਸ਼ਨ ਦਾ, ਚਾਹੇ ਉਹ ਗਲੀਆਂ ਮੁਹੱਲੇ ਦਾ, ਚਾਹੇ ਮੁਹੱਲੇ ਦਾ ਨਾਲ ਖੜ੍ਹਨ ਦਾ, ਚਾਹੇ ਪਰਿਵਾਰ ਦੇ ਵਿੱਚ ਕਿਸੇ ਤਰ੍ਹਾਂ ਦਾ ਸੁੱਖ ਦੁੱਖ ਆਵੇ ਉਸ ਤਰ੍ਹਾਂ ਉਹਨੂੰ ਹੱਲ ਕਰਾਉਣ ਦਾ, ਹਰ ਇੱਕ ਮੁਹੱਲੇ ਦੀ ਸੇਵਾ ਦੇ ਵਿੱਚ ਹਾਜ਼ਰ ਰਵਾਂਗੇ।
ਸਰ, ਮੇਅਰ ਬਣਾਓਗੇ?
ਦੇਖੋ ਜੀ, ਆਸ ਹੈ ਪ੍ਰਮਾਤਮਾ, ਜਦੋਂ ਆਪਾਂ ਅੱਜ ਇਲੈਕਸ਼ਨ ਲੜ ਰਹੇ ਹਾਂ, ਜਿੱਤਣ ਵਾਸਤੇ ਲੜ ਰਹੇ ਹਾਂ, ਤੇ ਹਰ ਕੈਂਡੀਡੇਟ ਜਿੱਤਣ ਵਾਸਤੇ ਲੜਦਾ, ਤੇ ਜ਼ਰੂਰ ਮੇਅਰ ਬਣਾਵਾਂਗੇ।
ਸਰ, ਤੁਹਾਡਾ ਕਿਹੜਾ ਵਾਰਡ ਹੈ ਜੀ? ਵੋਟਰਾਂ ਨੂੰ ਕੀ ਅਪੀਲ ਕਰਦੇ ਹੋ?
ਸਾਡਾ ਵਾਰਡ 79 ਤੇ 80 ਹੈ ਤੇ ਜ਼ਰੂਰ ਅਸੀਂ 100% ਦੋਨੋਂ ਵਾਰਡ ਜਿੱਤਾਂਗੇ ਭਾਜੀ।
ਜੀ।